ਅੰਮ੍ਰਿਤਸਰ ਦੇ 88 ਫੁੱਟਾ ਰੋਡ ਤੋਂ ਗੁੰਮ ਹੋਇਆ ਬੱਚਾ ਕਰੀਬ 1 ਸਾਲ ਬਾਅਦ ਆਪਣੇ ਮਾਪਿਆਂ ਨੂੰ ਵਾਪਸ ਮਿਲ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਿਹਾ। ਇਹ ਬੱਚਾ ਕਰੀਬ 1 ਸਾਲ ਪਹਿਲਾਂ ਗੁੰਮ ਹੋਇਆ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਜਿੱਥੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ, ਉੱਥੇ ਹੀ ਖੁਦ ਵੀ ਬੱਚੇ ਦੀ ਕਾਫੀ ਭਾਲ ਕੀਤੀ, ਪਰ ਹੁਣ ਇਸ ਬੱਚੇ ਨੂੰ ਪੁਲਿਸ ਨੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ। ਅੰਮ੍ਰਿਤਸਰ ਦੇ ਇੱਕ ਪਰਿਵਾਰਕ ਦੀ ਉਸ ਸਮੇਂ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਜਦੋਂ ਉਹਨਾਂ ਨੂੰ ਉਹਨਾਂ ਦਾ ਗੁੰਮ ਹੋਇਆ ਬੱਚਾ ਦੁਬਾਰਾ ਵਾਪਸ ਮਿਲ ਗਿਆ, ਜੋ ਅੰਮ੍ਰਿਤਸਰ ਦੇ 88 ਫੁੱਟਾ ਰੋਡ ਤੋਂ ਕਰੀਬ 1 ਸਾਲ ਪਹਿਲਾਂ ਗੁੰਮ ਹੋ ਗਿਆ ਸੀ। ਇਸ ਮੌਕੇ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਆਖਿਆ ਕਿ ਉਹ ਧੰਨਵਾਦ ਕਰਦੇ ਨੇ ਐਨਜੀਓ ਅਤੇ ਪੁਲਿਸ ਦਾ, ਜਿਨ੍ਹਾਂ ਕਰਕੇ ਸਾਡਾ ਬੱਚਾ ਸਾਨੂੰ ਦੁਬਾਰਾ ਵਾਪਸ ਮਿਲ ਸਕਿਆ। ਉਹਨਾਂ ਹੋਰ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਇਸ ਤਰ੍ਹਾਂ ਗੁੰਮ ਹੋਇਆ ਬੱਚਾ ਮਿਲਦਾ ਹੈ ਤਾਂ ਪੁਲਿਸ ਨੂੰ ਜ਼ਰੂਰ ਇਸ ਦੀ ਜਾਣਕਾਰੀ ਦਿਓ।
11 ਮਹੀਨੇ ਤੋਂ ਗਵਾਚਿਆ ਸੀ ਬੱਚਾ, ਇਹ ਸਾਡੇ ਕੋਲ ਆ ਗਿਆ ਜੇ ਵਾਪਸ। ਅਸੀਂ ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ, ਛੱਡ ਗਿਆ, ਐਨਜੀਓ ਵਾਲੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤਾਂ ਉਹ ਪੁਲਿਸ ਦੇ ਹਵਾਲੇ ਕਰ ਦੇਵੇ ਜਾਂ ਕਿਸੇ ਐਨਜੀਓ ਦੇ ਹਵਾਲੇ ਕਰ ਦੇਵੇ ਜਾਂ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ। ਬਸ ਇਹੀ ਬੇਨਤੀ ਕਰਾਂਗਾ। ਸਤਿ ਸ਼੍ਰੀ ਅਕਾਲ।
ਕਿੰਨੀ ਦੇਰ ਬਾਅਦ ਲੱਭਾ ਤੇ
ਸਰ ਜੀ, 11 ਮਹੀਨੇ ਬਾਅਦ ਮਿਲਿਆ ਜੀ।
ਕਿੱਥੋਂ ਗਵਾਚਾ ਸੀ ਤੇ ਕਿੱਦਾਂ?
88 ਫੁੱਟ ਤੋਂ ਗਵਾਚਿਆ ਸੀਗਾ ਜੀ।
88 ਫੁੱਟ ਤੋਂ ਗਵਾਚਾ ਸੀ।
ਹਾਂਜੀ ਸਰ ਜੀ।
ਅੱਜ ਤੁਸੀਂ ਥਾਣੇ ਆਏ ਹੋ, ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜੀ?
ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ, ਪੁਲਿਸ ਮਹਿਕਮੇ ਦਾ ਬਹੁਤ ਸ਼ੁਕਰਗੁਜ਼ਾਰ ਹੈਗਾ ਜੀ। ਉਹਨਾਂ ਨੇ ਬੜੀ ਹੈਲਪ ਸਾਡੀ ਕੀਤੀ ਹੈ, ਐਨਜੀਓ ਵਾਲਿਆਂ ਨੇ ਸਾਡੀ ਬੜੀ ਹੈਲਪ ਕੀਤੀ ਹੈ ਜੀ। ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਹੈਗਾ ਜੀ।
ਅੱਜ ਤੁਸੀਂ ਮੂੰਹ ਮਿੱਠਾ ਕਰਵਾਇਆ ਪ੍ਰਸ਼ਾਸਨ ਦਾ, ਕਿੰਨੀ ਕੁ ਖੁਸ਼ੀ ਮਿਲੀ ਹੈ ਸਾਰਾ? ਬਹੁਤ ਖੁਸ਼ੀ ਹੈ।
ਮੈਂ ਸਰ ਜੀ ਦਿਲੋਂ ਬਹੁਤ, ਮੈਂ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗੀ ਜੀ।
ਪਰਿਵਾਰ 'ਚ ਕਿੰਨਾ ਕੁ ਖੁਸ਼ੀ ਦਾ ਮਾਹੌਲ ਹੈ ਜੀ?
ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ। ਜਿਹੜਾ ਵੀ ਘਰ ਆ ਰਿਹਾ, ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ, ਬੱਚਾ ਮਿਲ ਗਿਆ, ਸ਼ੁਕਰ ਹੈ, ਸਹੀ ਸਲਾਮਤ ਹੈ।
ਬੱਚਾ ਸਹੀ ਸਲਾਮਤ ਹੈਗਾ ਸੀ ਜਿਹਦੇ ਕੋਲ ਵੀ ਹੈਗਾ ਸੀ?
ਬਿਲਕੁਲ ਸਰ ਜੀ, ਸਰ ਹਾਂਜੀ ਸਰ ਜੀ, ਬਹੁਤ ਸਹੀ ਸਲਾਮਤ। ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੇ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ। ਜੇ ਕਿਸੇ ਨੇ ਕੋਈ ਮਾਰਿਆ ਕੁੱਟਿਆ ਹੁੰਦਾ ਤਾਂ ਇਹਦੀ ਹਾਲਤ ਇੱਦਾਂ ਨਹੀਂ ਹੋਣੀ ਸੀ।
ਇਸ ਮੌਕੇ ਜਦੋਂ ਬੱਚੇ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਨੇ ਦੱਸਿਆ ਕਿ ਉਹ ਗਲਤੀ ਨਾਲ ਆਪਣੇ ਘਰ ਦਾ ਰਸਤਾ ਭੁੱਲ ਗਿਆ ਸੀ। ਫਿਰ ਉਸ ਨੂੰ ਇੱਕ ਵਿਅਕਤੀ ਆਪਣੇ ਘਰ ਲੈ ਗਿਆ, ਜਿਸ ਨੇ ਉਸ ਨੂੰ ਰੋਟੀ ਪਾਣੀ ਖਵਾਇਆ। ਉਸ ਤੋਂ ਬਾਅਦ ਅੱਜ ਇੱਕ ਸਾਲ ਬਾਅਦ ਮੈਂ ਆਪਣੇ ਘਰ ਪਹੁੰਚ ਸਕਿਆ ਹਾਂ। ਉਸ ਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਉਹ ਮੈਂ ਨਾ ਖੇਡਣ ਡਿਆ ਸੀ ਅਤੇ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ, ਮੈਨੂੰ ਰਾਹ ਦਾ ਚੇਤਾ ਭੁੱਲ ਗਿਆ ਸੀ ਅਤੇ ਮੈਂ ਰੋਣ ਡੈ ਪਿਆ।
ਹੂੰ ਹੂੰ ਫੇਰ ਕੀ ਹੋਇਆ ਸੀ?
ਫਿਰ ਅਤੇ ਮੈਂ ਰੋਣ ਡੈ ਪਿਆ ਅਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ, ਕਹਿੰਦਾ ਕਿ ਕੀ ਗੱਲ ਆ, ਤੈਨੂੰ ਰੋਣ ਕਿਉਂ ਡਿਆ ਮੈਂ, ਰੋਣ ਕਿਉਂ ਡਿਆ ਤੂੰ? ਮੈਂ ਕਿਹਾ ਮੈਂ ਆਪਣੇ ਘਰ ਦਾ ਚੇਤਾ ਭੁੱਲ ਗਿਆ, ਮੈਨੂੰ ਗਲੀ ਦਾ ਵੀ ਚੇਤਾ ਭੁੱਲ ਗਿਆ ਆ ਅਤੇ ਮੈਨੂੰ ਆਪਣੇ ਘਰ ਲੈ ਚੱਲੋ। ਜਦ ਮੇਰੇ ਮਾਂ ਪਿਓ ਮਿਲ ਜਾਣਗੇ ਤਦ ਮੈਂ ਛੱਡ ਦਿਆਂਗਾ।
ਤੁਹਾਨੂੰ ਉਹਨੇ ਮਾਰਿਆ ਮੁਰਿਆ ਤੇ ਰੋਟੀ ਪਾਣੀ ਸਾਰੇ ਸਹੀ ਠੀਕ ਠਾਕ?
ਸਾਰਾ ਸਹੀ ਸੀ।
ਹੁਣ ਅੱਜ ਤੁਸੀਂ ਆਪਣੇ ਪਰਿਵਾਰ ਕੋਲ ਆਏ, ਕਿ ਕਿੰਨੀ ਕੁ ਖੁਸ਼ੀ ਮਿਲੀ ਹੈ ਜੀ ਤੁਹਾਡੇ ਆਪਣੇ ਪਰਿਵਾਰ?
ਬੜੀ ਖੁਸ਼ੀ ਮਿਲੀ ਹੈ।
ਕਿੰਨੇ ਚਿਰ ਬਾਅਦ ਆਏ ਹੋ?
11 ਮਹੀਨੇ ਬਾਅਦ।
11 ਮਹੀਨੇ ਬਾਅਦ ਆਇਆ। ਅੱਜ ਥਾਣੇ ਦੀ ਪ੍ਰਸ਼ਾਸਨ ਦਾ, ਪੁਲਿਸ ਦਾ ਕਿੱਦਾਂ ਧੰਨਵਾਦ ਕਰਦੇ ਹੋ?
ਤੇ ਆ ਕੇ ਮੰਮੀ ਨੂੰ ਪਛਾਣ ਲਿਆ?
ਬੜਾ ਬਹੁਤ ਬਹੁਤ ਧੰਨਵਾਦ। ਮੰਮਾ, ਮੰਮੀ ਨੂੰ ਪਛਾਣ ਲਿਆ।
ਮੰਮੀ ਨੂੰ ਪਛਾਣ ਲਿਆ ਸੀ?
ਉਧਰ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਬੱਚਾ ਆਪਣੀ ਮਾਸੀ ਦੇ ਘਰ ਗਿਆ ਸੀ, ਜਿੱਥੋਂ ਇਹ ਗੁੰਮ ਹੋ ਗਿਆ ਸੀ, ਪਰ ਪੁਲਿਸ ਨੇ ਕਾਫੀ ਥਾਵਾਂ ਉੱਤੇ ਇਸ ਬੱਚੇ ਦੀ ਭਾਲ ਕੀਤੀ, ਜਿਸ ਤੋਂ ਬਾਅਦ 1 ਸਾਲ ਬਾਅਦ ਜਾ ਕੇ ਇਹ ਬੱਚਾ ਬਰਾਮਦ ਹੋਇਆ, ਜੋ ਸਹੀ ਸਲਾਮਤ ਹੈ।
ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ। ਇਹ ਗੁੰਮ ਹੋਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ, ਆਪਣੇ ਮਾਸੜ ਦੇ ਘਰ ਆਇਆ ਸੀ, ਉੱਥੋਂ ਚਲ ਗਿਆ ਸੀ ਅਤੇ ਇਹਨੂੰ ਆਪਣੇ ਸੰਸਥਾ ਵਾਲਿਆਂ ਨੇ ਲੱਭ ਕੇ ਸਾਨੂੰ ਦਿੱਤਾ ਸੀ, ਅਗਾਂਹ ਅਸੀਂ ਲਿਆਂਦਾ ਜੀ।
ਇਹ ਕਿੰਨੇ ਚਿਰ ਬਾਅਦ ਲੱਭਿਆ ਜੀ ਬੱਚਾ?
ਇਹ ਸਾਲ ਬਾਅਦ ਸਾਲ ਹੀ ਹੋ ਗਿਆ ਜੀ, 20/10/2023 ਦਾ ਗਿਆ ਘਰੋਂ।
ਸਰ, ਇਹਨੇ ਦੱਸਿਆ ਕਿੱਥੇ ਚਲ ਗਿਆ ਸੀ ਜਾਂ ਕਿਸ ਤਰ੍ਹਾਂ ਗਿਆ ਸੀ?
ਨਹੀਂ ਆਂਦਾ ਜੀ, ਮੈਨੂੰ ਪਤਾ ਨਹੀਂ ਲੱਗਾ ਕੁਝ ਵੀ। ਮੈਂ ਇੱਥੋਂ ਬਹਿ ਕੇ ਕਦੀ ਕਿਸੇ ਨਾਲ ਕਦੀ ਕਿਸੇ ਨਾਲ, ਉਹ ਚਲ ਗਿਆ ਡੇਰਾ ਬਾਬਾ ਨਾਨਕ ਵੱਲ, ਉੱਧਰੋਂ ਫਿਰ ਕਿਸੇ ਦੇ ਘਰ ਰੱਖ ਲਿਆ, ਉਹਨੇ ਰੋਟੀ ਪਾਣੀ ਖਵਾਉਂਦੇ ਰਹੇ। ਜਿਹਨੂੰ ਇਹਨੂੰ ਪਤਾ ਨਹੀਂ ਪੂਰਾ ਸਿੱਧਾ ਹੋਣ ਕਰਕੇ ਨਾ ਮਾੜਾ ਜਿਹਾ ਦਿਮਾਗ ਤੌਰ 'ਤੇ ਇਹਨੂੰ ਪਤਾ ਨਹੀਂ ਵੀ ਇਹਨੂੰ ਮਾਂ ਪਿਓ ਦੇ ਨਾਂ ਦਾ ਨਹੀਂ ਪਤਾ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਹੈਗੀ ਕਰੀਬ 10 ਕੁ ਸਾਲ, 10 ਸਾਲ, 10 11 ਸਾਲ। ਹਾਂਜੀ।
ਇਹਦੇ ਮਾਤਾ ਪਿਤਾ ਆਏ ਤੁਹਾਡੇ ਕੋਲ ਇੱਥੇ ਫਿਰ?
ਹਾਂਜੀ, ਮਾਤਾ ਪਿਤਾ ਆਏ ਜੀ ਇਹਦੇ, ਮਾਤਾ ਪਿਤਾ, ਮਾਸੀ ਮਾਸੜ ਸਾਰੇ ਆਏ ਆ।
ਕਿੰਨੀ ਕੁ ਕਾਮਯਾਬੀ ਸਮਝਦੇ ਪੁਲਿਸ ਥਾਣਾ ਸਦਰ ਪੁਲਿਸ ਦੀ ਜਿੰਨਾ ਦੀ ਹੈ?
ਨਹੀਂ, ਵਧੀਆ ਕੰਮ ਕੀਤਾ ਵਾ ਪੁਲਿਸ ਨੇ ਆਪਣੀ ਨੇ, ਅਤੇ ਇਹਦੇ ਵਿੱਚ ਇਹਦੇ ਮਾਂ ਪਿਓ ਨੂੰ ਮਿਲ ਗਿਆ ਬੱਚਾ ਜੀ, ਬੱਚਾ ਆਪਣਾ ਲੈ ਚੱਲੇ ਆ ਉਹ। ਠੀਕ ਹੈ।
ਤੇ ਇਹ ਕਿਸ ਤਰ੍ਹਾਂ ਇਹਦੀ ਭਾਲ ਕੀਤੀ ਜੀ ਤੁਸੀਂ ਫਿਰ?
ਭਾਲ ਇਹਦੀ ਪਿੰਡਾਂ 'ਚ ਜਾ ਜਾ ਕੀਤੀ, ਬੜਿਆਂ ਪਿੰਡਾਂ 'ਚ, ਕਦੀ ਕਿਸੇ ਪਿੰਡ ਕਦੀ ਕਿਸੇ ਪਿੰਡ ਕਰਦੇ ਰਹੇ ਅਸੀਂ।
ਦੱਸ ਦਈਏ ਕਿ ਇਸ ਮੌਕੇ ਪਰਿਵਾਰ ਦੇ ਵੱਲੋਂ ਬੱਚਾ ਮਿਲਣ ਦੀ ਖੁਸ਼ੀ ਦੇ ਵਿੱਚ ਥਾਣੇ ਦੇ ਵਿੱਚ ਮਠਿਆਈ ਵੰਡੀ ਗਈ ਹੈ ਅਤੇ ਵਾਰ-ਵਾਰ ਪੁਲਿਸ ਦਾ ਧੰਨਵਾਦ ਕੀਤਾ ਗਿਆ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, Hamdard TV।